ਯੂ ਐਸ ਜਾਣ ਵਾਲੇ ਬੱਚਿਆਂ ਨੂੰ ਕਿੰਨੀ ਕੁ ਫੀਸ ਤਿਆਰ ਕਰਕੇ ਰੱਖਣੀ ਪੈਂਦੀ ਹੈ?
ਚਾਰ ਲੱਖ ਰੁਪਏ ਦੇ ਕੇ ਤੁਸੀਂ ਜਾ ਸਕਦੇ ਹੋ।
ਯੂ ਐਸ ਵੀਜ਼ਾ ਦੇ ਰਿਹਾ?
ਬਿਲਕੁਲ ਦੇ ਰਹੇ। ਤੇ ਜਿਹੜੀ ਰਿਕੁਆਇਰਮੈਂਟਸ ਹੈ, ਉਹ ਬਹੁਤ ਘੱਟ ਨੇ। ਸੋ that ਹਰ ਯੂਨੀਵਰਸਿਟੀ ਦਾ ਜਿਹੜਾ ਆਈ ਟਵੰਟੀ ਦਾ ਸਿਨੈਰੀਓ ਡਿਫਰੈਂਟ ਡਿਫਰੈਂਟ ਹੈ।
I twenty ਕਿੰਨੇ ਟਾਈਮ ਦੇ ਵਿੱਚ ਆ ਜਾਂਦੀ ਹੈ?
ਕਿਸੇ ਦੀ ਹਫਤੇ ਚ ਆ ਜਾਂਦੀ ਹੈ, ਕਿਸੇ ਦੀ ਦਸ ਦਿਨਾਂ ਚ ਆਉਂਦੀ ਹੈ, ਕਿਸੇ ਦੀ ਪੰਦਰਾਂ ਦਿਨਾਂ 'ਚ। ਜੇ ਮੰਨ ਲਓ ਤੁਸੀਂ ਇੱਥੋਂ ਦੀ ਅਗਰ ਜਾਣਾ ਹੈ, ਤੁਸੀਂ ਕਹਿ ਰਹੇ ਕਿ ਮੈਂ ਇੱਥੇ ਫੀਸ ਨਹੀਂ ਦੇਣੀ, ਤੁਸੀਂ ਉੱਥੇ ਜਾ ਕੇ ਵੀ ਫੀਸ ਦੇ ਸਕਦੇ ਹੋ।
ਸਕਸੈਸ ਰੇਟ ਕੀ ਹੈ ਦੋ ਹਜ਼ਾਰ ਤੇਈ ਦੀ ਜੇ ਮੈਂ ਗੱਲ ਕਰਾਂ, ਕਿੰਨੇ ਕੁ ਵੀਜ਼ੇ ਤੁਸੀਂ ਲਵਾ ਚੁੱਕੇ ਹੋ ਤੇ ਕਿੰਨੇ ਰਿਫਿਊਜ਼ਲ?
ਇਸ ਟਾਈਮ ਸਕਸੈਸ ਸਕਸੈਸ ਰੇਸ਼ੋ ਦੀ ਅਗਰ ਗੱਲ ਕਰਾਂ ਤਾਂ ਮੈਂ ਇਸ ਟਾਈਮ ਯੂ ਐਸ ਏ ਦੀ ਅੱਸੀ ਪਰਸੈਂਟ। ਆਸਟ੍ਰੇਲੀਆ ਦੇ ਚੱਕਰ 'ਚ ਬਹੁਤ ਸਾਰੇ ਬੱਚੇ ਨੇ ਆਪਣੇ ਟਾਈਮ ਵੇਸਟ ਹੋ ਰਹੇ ਆ ਕਈਆਂ ਦੇ ਕਿ ਹਾਂ ਵੀ ਛੇ ਮਹੀਨੇ ਹੋ ਗਏ, ਕੋਈ ਜੀਟੀ ਨਹੀਂ ਕਲੀਅਰ ਹੋ ਰਹੀ ਜਾਂ ਮੇਰਾ ਆਫਰ ਲੈਟਰ ਨਹੀਂ ਆ ਰਿਹਾ।
ਹੂੰ ਹੂੰ ਹੂੰ
ਤੇ ਫਿਰ ਹੁਣ ਬੱਚਾ ਡਿਸੀਜਨ ਲੈ ਰਿਹਾ ਕਿ ਨਹੀਂ ਯਾਰ, ਕਿ ਮੈਂ ਚਾਹੇ ਹੁਣ ਕੈਨੇਡਾ ਜਾਂ ਯੂ ਐਸ ਏ ਜਾਣਾ ਹੈ, ਮੈਂ ਆਪਣਾ ਵੇਸਟ ਨਹੀਂ ਕਰਨਾ ਟਾਈਮ। ਜਿਹੜੇ ਬੱਚਿਆਂ ਦੇ ਤਾਂ ਬੈਂਡਸ ਘੱਟ ਹੈ, ਉਹਨਾਂ ਨੂੰ ਮੈਂ ਕਹੂੰਗਾ ਕਿ ਤੁਸੀਂ ਯੂ ਐਸ ਏ ਅਪਲਾਈ ਕਰ ਸਕਦੇ ਹੋ, because U S A without IELTS ਵੀ ਤੁਸੀਂ ਜਾ ਸਕਦੇ ਹੋ।
ਹੂੰ ਹੂੰ ਬਿਲਕੁਲ। ਅੱਛਾ, ਇੰਟਰਵਿਊ ਦੇ ਕਿੰਨੇ ਕਿੰਨਾ ਕੁ ਟਫ ਹੁੰਦਾ, ਇੰਟਰਵਿਊ ਦੇ ਵਿੱਚ ਕੀ ਹੁੰਦਾ?
ਇੰਟਰਵਿਊ ਕੋਈ ਟਫ ਨਹੀਂ ਹੁੰਦਾ, ਉਹਦੇ ਵਿੱਚ ਜਸਟ ਇਹ ਹੁੰਦਾ ਕਿ ਕਿਆ ਤੁਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਪਾ ਰਹੇ ਹੋ ਸਕਦੇ ਹੋ।
ਅੱਛਾ, ਕੰਮ ਦੇ ਕੀ ਹਾਲਾਤ ਨੇ ਉੱਥੇ?
ਕੰਮ ਤਾਂ ਹਰ ਜਗ੍ਹਾ ਹੈ, ਬੰਦਾ ਕਰਨ ਵਾਲਾ ਚਾਹੀਦਾ।
ਯੂ ਐਸ ਨੂੰ ਲੈ ਕੇ ਇਹ ਵੀ ਗੱਲਾਂ ਸੁਣਨ ਨੂੰ ਆਉਂਦੀਆਂ ਸੀ ਕਿ ਜਿਹੜਾ ਯੂ ਐਸ ਦਾ ਇੰਟਰਵਿਊ ਦਾ ਟਾਈਮ ਹੀ ਦੋ ਹਜ਼ਾਰ ਪੱਚੀ ਤੱਕ ਦਾ ਮਿਲ ਰਿਹਾ, ਪਰ ਤੁਸੀਂ ਕਹਿ ਰਹੇ ਹੋ ਕਿ ਵੀਜ਼ੇ ਆ ਰਹੇ ਨੇ।
ਹੂੰ ਨਹੀਂ, ਦੇਖੋ, ਐਕਚੁਅਲੀ ਕੀ ਹੈ ਕਿ ਐਵਰੀ ਮੰਥ ਦੋ ਵਾਰ ਸਲੋਟ ਜਿਹੜਾ ਤੁਹਾਡਾ ਇੰਟਰਵਿਊ ਦਾ ਓਪਨ ਹੁੰਦਾ ਬੇਸਿਕਲੀ।
ਹਾਂ ਹੂੰ
ਤੁਸੀਂ ਅਗਰ ਮੈਂ ਗੱਲ ਕਰਾਂ ਕਿ ਹੁਣ ਤੁਸੀਂ ਹਜੇ ਹੀ ਇੰਟਰਵਿਊ ਅਪਾਇੰਟਮੈਂਟ ਲੈਣੀ, ਉਹ ਨਹੀਂ ਮਿਲੇਗੀ ਤੁਹਾਨੂੰ। ਇਹ ਤੁਹਾਨੂੰ ਮਹੀਨੇ ਵਿੱਚ ਦੋ ਵਾਰੀ ਤੁਹਾਡੀ ਓਪਨ ਹੋਣਗੀਆਂ, ਜਿਹਦੇ ਵਿੱਚ ਤੁਸੀਂ ਆਪਣੀ ਅਪਾਇੰਟਮੈਂਟ ਦੀ ਡੇਟ ਲੈ ਸਕਦੇ ਹੋ।
ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ੈਸ਼ਵ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਇਹ ਵੀਡੀਓ ਉਹਨਾਂ ਲੋਕਾਂ ਦੇ ਲਈ ਖਾਸ ਹੈ ਜੋ ਲੋਕ ਯੂ ਐਸ ਦੇ ਵਿੱਚ ਜਾ ਕੇ ਪੜ੍ਹਨਾ ਚਾਹੁੰਦੇ ਨੇ, ਜਿਹੜੇ ਬੱਚੇ ਯੂ ਐਸ ਦੇ ਵਿੱਚ ਜਾ ਕੇ ਪੜ੍ਹ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ। ਤੇ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਅੱਜ ਮੇਰੇ ਨਾਲ ਖਾਸ ਤੌਰ ਤੇ ਮੌਜੂਦ ਨੇ ਹਰਿੰਦਰ ਜੀ, ਜੋ Boss International Studies ਤੋਂ ਪਿਛਲੇ ਦਸ ਸਾਲਾਂ ਤੋਂ ਤੁਹਾਡੇ ਵੀਜ਼ੇ ਲਗਾ ਰਹੇ ਨੇ ਵੱਖ-ਵੱਖ ਕੰਟਰੀਜ਼ ਦੇ। ਸੋ ਅੱਜ ਆਪਾਂ ਜਿਹੜੀ ਭਾਜੀ ਗੱਲ ਕਰਾਂਗੇ ਉਹ ਯੂ ਐਸ ਨੂੰ ਲੈ ਕੇ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਡਾ ਸਵਾਗਤ ਕਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਸੋ ਮੈਨੂੰ ਇਹ ਦੱਸੋ ਕਿ ਯੂ ਐਸ ਦੀ ਜੇ ਆਪਾਂ ਗੱਲ ਕਰੀਏ ਤਾਂ ਕੀ ਸਿਨੈਰੀਓ ਚੱਲ ਰਿਹਾ, ਕਿੱਦਾਂ ਦੇ ਜਿਹੜੇ ਵੀਜ਼ਾਸ ਆ ਰਹੇ ਨੇ, ਨਹੀਂ ਆ ਰਹੇ, ਕੀ ਕੀ ਸਿਨੈਰੀਓ ਕੀ ਚੱਲ ਰਿਹਾ ਯੂ ਐਸ ਦਾ?
ਦੇਖੋ, ਜਿਹੜਾ ਇਸ ਟਾਈਮ ਜਿਹੜਾ ਯੂ ਐਸ ਏ ਦਾ ਸਿਨੈਰੀਓ ਹੈ, ਉਹ ਬਹੁਤ ਜ਼ਿਆਦਾ ਹੀ ਲੀਨੀਐਂਟ ਹੈ। ਅਗਰ ਆਪਾਂ ਗੱਲ ਕਰੀਏ ਕਿ ਇਸ ਟਾਈਮ ਜਿਹੜਾ ਅਗਰ ਤੁਸੀਂ ਯੂ ਐਸ ਏ ਸਟੱਡੀ ਕਰਨ ਲਈ ਜਾਣਾ ਚਾਹੁੰਦੇ ਹੋ ਤਾਂ ਜਿਹੜੀ ਰਿਕੁਆਇਰਮੈਂਟਸ ਹੈ, ਉਹ ਬਹੁਤ ਘੱਟ ਨੇ।
ਹਾਂ,
ਬੇਸਿਕਲੀ ਕੀ ਹੈ ਕਿ ਤੁਸੀਂ ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਹੈ ਕਿ ਹਾਂ ਤੁਸੀਂ ਬਿਲਕੁਲ ਦੇ ਰਹੇ, ਬਿਲਕੁਲ।
ਯੂ ਐਸ ਵੀਜ਼ਾ ਦੇ ਰਿਹਾ
ਇਸ ਟਾਈਮ ਜਿਹੜੇ ਵੀਜ਼ਾਸ ਬਹੁਤ ਅੱਛੇ ਆ ਰਹੇ ਆ, ਕਿਉਂਕਿ ਸਾਰਾ ਨਾ ਪ੍ਰੈਜੈਂਟੇਸ਼ਨ ਹੈ, ਲਾਈਕ ਜਿਹੜਾ ਬੱਚਾ ਬੋਲ ਸਕਦਾ ਹੈ, ਜਿਹੜਾ ਆਪਣੇ ਆਪ ਨੂੰ ਵੀਜ਼ਾ ਆਫੀਸਰ ਵੀਜ਼ਾ ਆਫੀਸਰ ਸਾਹਮਣੇ ਆਪਣੇ ਆਪ ਨੂੰ,
ਕਿਉਂਕਿ ਇੰਟਰਵਿਊ ਬੇਸ ਹੈ।
ਇਹ interview base, totally interview base ਹੈ ਬੇਸਿਕਲੀ। ਤੇ ਐਕਚੁਅਲ ਚ ਇੰਟਰਵਿਊ ਬੇਸ ਤਾਂ ਹੀ ਹੈ। ਸਭ ਤੋਂ ਪਹਿਲੇ ਕੀ ਹੁੰਦਾ ਕਿ ਤੁਹਾਡੀ ਆਈ ਟਵੰਟੀ ਵਗੈਰਾ ਆਂਦੀ, ਜਿਹਨੂੰ ਆਪਾਂ ਆਫਰ ਲੈਟਰ ਕਹਿ ਦਿੰਦੇ ਯੂ ਐਸ ਏ ਦੇ ਵਿੱਚ। ਸਭ ਤੋਂ ਪਹਿਲੇ ਤੁਹਾਡੀ ਆਈ ਟਵੰਟੀ ਅਪਲਾਈ ਹੁੰਦੀ ਹੈ। ਉਸ ਤੋਂ ਬਾਅਦ ਫਿਰ ਜਿਹੜੇ ਵੀ ਯੂਨੀਵਰਸਿਟੀ ਕਾਲਜ ਤੁਸੀਂ ਜਾ ਰਹੇ ਹੋ ਜਾਂ ਜਿਸ ਕੋਰਸ ਜਾ ਰਹੇ ਹੋ, ਉਹ ਪ੍ਰੋਪਰ ਇੱਕ ਪ੍ਰੈਜੈਂਟੇਸ਼ਨ ਤੁਹਾਨੂੰ ਦੱਸੀ ਜਾਂਦੀ ਹੈ, ਤੁਹਾਨੂੰ ਸਿਖਾਇਆ ਜਾਂਦਾ ਕਿ ਹਾਂ ਤੁਸੀਂ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ, ਕੀ ਬੋਲਣਾ ਹੈ, ਕੌਣ ਤੁਹਾਨੂੰ ਸਪਾਂਸਰ ਕਰ ਰਿਹਾ ਹੈ ਤੇ ਕਿਹੜੇ ਕੋਰਸ ਤੁਸੀਂ ਜਾ ਰਹੇ ਹੋ। ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਇੰਟਰਵਿਊ ਦੇ ਟਾਈਮ ਬੱਚੇ ਨੂੰ ਤਿਆਰ ਕੀਤੀ ਜਾਂਦੀਆਂ ਕਿ ਸੋ that.
ਅੱਛਾ, ਆਈ Twenty ਕਿੰਨੇ ਟਾਈਮ ਦੇ ਵਿੱਚ ਆ ਜਾਂਦੀ ਹੈ?
ਦੇਖੋ, ਆਈ ਟਵੰਟੀ ਹਰ ਯੂਨੀਵਰਸਿਟੀ ਦਾ ਇੱਕ ਅਲੱਗ-ਅਲੱਗ ਸਿਨੈਰੀਓ ਹੈ। ਕਿਸੇ ਕਿਸੇ ਦੀ ਹਫਤੇ ਚ ਆ ਜਾਂਦੀ ਹੈ, ਕਿਸੇ ਦੀ ਦਸ ਦਿਨਾਂ ਚ ਆਉਂਦੀ ਹੈ, ਕਿਸੇ ਦੀ ਪੰਦਰਾਂ ਦਿਨਾਂ 'ਚ। ਹਰ ਯੂਨੀਵਰਸਿਟੀ ਦਾ ਜਿਹੜਾ ਆਈ ਟਵੰਟੀ ਦਾ ਸਿਨੈਰੀਓ ਡਿਫਰੈਂਟ ਡਿਫਰੈਂਟ ਹੈ ਬੇਸਿਕਲੀ।
ਹੂੰ ਅੱਛਾ, ਮੈਨੂੰ ਇਹ ਦੱਸੋ ਕਿ ਯੂਨੀ ਜਿਹੜਾ ਯੂ ਐਸ ਨੂੰ ਲੈ ਕੇ ਇਹ ਵੀ ਗੱਲਾਂ ਸੁਣਨ ਨੂੰ ਆਉਂਦੀਆਂ ਸੀ ਕਿ ਯੂ- ਯ- ਜਿਹੜਾ ਯੂ ਐਸ ਦਾ ਇੰਟਰਵਿਊ ਦਾ ਟਾਈਮ ਹੀ ਦੋ ਹਜ਼ਾਰ ਪੱਚੀ ਤੱਕ ਦਾ ਮਿਲ ਰਿਹਾ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਵੀਜ਼ੇਜ਼ ਆ ਰਹੇ ਨੇ।
ਹੂੰ ਨਹੀਂ, ਦੇਖੋ, ਐਕਚੁਅਲੀ ਕੀ ਹੈ ਕਿ ਐਵਰੀ ਮੰਥ ਦੋ ਵਾਰ ਸਲੋਟ ਜਿਹੜਾ ਤੁਹਾਡਾ ਇੰਟਰਵਿਊ ਦਾ ਓਪਨ ਹੁੰਦਾ ਬੇਸਿਕਲੀ।
ਹਾਂ
ਤੁਸੀਂ ਅਗਰ ਮੈਂ ਗੱਲ ਕਰਾਂ ਕਿ ਹੁਣ ਤੁਸੀਂ ਹਜੇ ਹੀ ਇੰਟਰਵਿਊ ਅਪਾਇੰਟਮੈਂਟ ਲੈਣੀ, ਉਹ ਨਹੀਂ ਮਿਲੇਗੀ ਤੁਹਾਨੂੰ। ਇਹ ਤੁਹਾਨੂੰ ਮਹੀਨੇ ਵਿੱਚ ਦੋ ਵਾਰੀ ਤੁਹਾਡੀ ਓਪਨ ਹੋਣਗੀਆਂ, ਜਿਹਦੇ ਵਿੱਚ ਤੁਸੀਂ ਆਪਣੀ ਅਪਾਇੰਟਮੈਂਟ ਦੀ ਡੇਟ ਲੈ ਸਕਦੇ ਹੋ।
ਹੂੰ
ਅਗਰ ਤੁਸੀਂ ਨਾਰਮਲੀ ਕਰਦੇ ਹੋ ਤਾਂ ਤੁਹਾਨੂੰ ਜਿਹੜਾ ਇਸ ਟਾਈਮ ਇੰਟਰਵਿਊ ਦਾ ਡੇਟ ਦਿਖਾ ਰਿਹਾ, ਉਹ ਤੁਹਾਨੂੰ ਅਗਲੇ ਸਾਲ ਦਾ ਦਿਖਾਏਗਾ। ਲੇਕਿਨ ਗਵਰਨਮੈਂਟ ਨੇ ਕੀ ਕੀਤਾ ਕਿ every month end of the month ਇੱਕ ਸਲੋਟ ਖੋਲ੍ਹਦੀ, ਜਿਹਦੇ ਵਿੱਚ ਤੁਸੀਂ ਆਪਣੀ ਅਪਾਇੰਟਮੈਂਟ ਡੇਟ ਪਿਕ ਕਰ ਸਕਦੇ ਹੋ ਤੇ ਤੁਸੀਂ ਆਪਣੀ ਅਪਾਇੰਟਮੈਂਟ ਲੈ ਸਕਦੇ ਹੋ।
ਹੂੰ ਅੱਛਾ, ਇਹ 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 ਸਿਸਟਮ ਨਹੀਂ ਹੈਗਾ ਕਿ ਅ, ਮਤਲਬ ਪੱਚੀ ਦੇ ਵਿੱਚ ਮਿਲ ਰਹੀ ਹੈ। ਤੇ ਜੇ ਮੰਨ ਲਓ ਕਿੰਨੇ ਕੁ ਬੱਚਿਆਂ ਦੀ ਪਿਕ ਕਰਦੀ ਹੈ, ਕਿੰਨੇ ਕੁ ਨੂੰ?
ਦੇਖੋ, ਜਿੱਦਾਂ ਹੁਣ ਮੇਰੇ ਕੋਲ ਮੰਨ ਲਓ ਸੌ ਫਾਈਲਸ ਹੈ ਤੇ ਅਸੀਂ ਮਤਲਬ ਕਿ ਸੌ ਦੇ ਸੌ ਬੱਚਿਆਂ ਦਾ ਜਿਹੜਾ ਹੈਗਾ, ਆਪਾਂ ਐਮਬੈਸੀ ਫੀਸ ਭਰਾਈ ਹੁੰਦੀ ਹੈ ਪਹਿਲੇ ਹੀ, ਤੇ ਜਿਸ ਲਈ ਸਲੋਟ ਓਪਨ ਹੁੰਦਾ, ਨਾਲ ਦੀ ਨਾਲ ਅਸੀਂ ਉਹਨਾਂ ਦੀ ਡੇਟਸ ਜਿਹੜੀਆਂ ਹੈਗੀਆਂ ਉਹ ਫਿਕਸ ਕਰ ਲਈਦੀ ਨਾਲ ਦੀ ਨਾਲ ਲੈ ਲਈ।
ਸੌ ਤੋਂ ਕਿੰਨੇ ਕਿੰਨੇ ਕੁ ਨੂੰ ਮਿਲ ਜਾਂਦੀ ਹੈ ਇੰਟਰਵਿਊ?
ਮੋਸਟਲੀ ਸਾਰਿਆਂ ਨੂੰ ਮਿਲਦੀ ਹੈ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਹਾਂ, ਜਿਹੜੇ ਬੱਚੇ ਦਾ ਮੰਨ ਲਓ ਰਿਫਿਊਜ਼ ਹੋ ਜਾਏ, ਮੰਨ ਲਓ ਤੁਸੀਂ ਅੱਜ ਕੋਈ ਬੱਚਾ ਯੂ ਐਸ ਏ ਇੰਟਰਵਿਊ ਦੇ ਰਿਹਾ ਤੇ ਉਹਦਾ ਰਿਫਿਊਜ਼ ਹੋ ਗਿਆ, ਉਹ ਦੁਬਾਰਾ ਦੇਣਾ ਚਾਹੁੰਦਾ ਇੰਟਰਵਿਊ, ਉਹ ਅਗਲੇ ਸਾਲ ਤੱਕ ਮਿਲ ਰਹੀ ਹੈ।
ਅੱਛਾ। ਹੂੰ ਹੂੰ
ਟਾਈਮ ਕਾਫੀ ਲੱਗ ਰਿਹਾ ਉਹਦੇ ਵਿੱਚ ਬੇਸਿਕਲੀ।
ਅੱਛਾ, ਇੰਟਰਵਿਊ ਦੇ ਕਿੰਨੇ ਕਿੰਨਾ ਕੁ ਟਫ ਹੁੰਦਾ, ਇੰਟਰਵਿਊ ਦੇ ਵਿੱਚ ਕੀ ਹੁੰਦਾ?
ਇੰਟਰਵਿਊ ਕੋਈ ਟਫ ਨਹੀਂ ਹੁੰਦਾ। ਉਹਦੇ ਵਿੱਚ ਜਸਟ ਇਹ ਹੁੰਦਾ ਕਿ ਕਿਆ ਤੁਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਪਾ ਰਹੇ ਹੋ।
ਹੂੰ
ਉਹਨਾਂ ਦੇ ਦੋ ਮਿੰਟ ਦੇ ਕੁਐਸਚਨਸ ਹੁੰਦੇ, ਜਿਹਦੇ ਵਿੱਚ ਉਹਨਾਂ ਨੇ ਤੁਹਾਨੂੰ ਇਹੀ ਚੀਜ਼ਾਂ ਪੁੱਛਣੀਆਂ ਹੁੰਦੀਆਂ ਕਿ ਕਿਹੜੀ ਯੂ ਐਸ ਏ ਕਿਉਂ ਜਾ ਰਹੇ ਹੋ ਤੁਸੀਂ, ਕਿਹੜੀ ਯੂਨੀਵਰਸਿਟੀ ਜਾ ਰਹੇ ਹੋ, ਕਿਹੜੇ ਕੋਰਸ ਜਾ ਰਹੇ ਹੋ ਤੁਸੀਂ, ਤੁਹਾਨੂੰ ਕੌਣ ਸਪਾਂਸਰ ਕਰ ਰਿਹਾ ਹੈ।
ਹੂੰ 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 ਹੂੰ
ਤੇ ਨਾਰਮਲ ਕੁਐਸਚਨ ਆਨਸਰਸ ਹੈ ਜਿਹੜੇ ਤੁਹਾਨੂੰ ਪੁੱਛਦੇ ਆ। ਕੋਈ ਇਦਾਂ ਦਾ ਨਹੀਂ ਕਿ ਉਹਨਾਂ ਨੇ ਕੋਈ ਕੋਈ ਟਫ ਪੁੱਛਣਾ। ਅਗਰ ਤੁਸੀਂ ਇਹ ਚੀਜ਼ਾਂ ਦੇ ਜਿਹੜੇ ਚਾਰ ਸਵਾਲ ਤੁਹਾਨੂੰ ਪੁੱਛੇ ਜਾਣਗੇ, ਅਗਰ ਤੁਸੀਂ ਸਹੀ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਦੱਸਦੇ ਹੋ, ਤਾਂ ਡੈਫੀਨਿਟਲੀ ਜਿਹੜਾ ਵੀਜ਼ਾ ਤੁਹਾਡਾ ਗ੍ਰਾਂਟ ਹੋਏਗਾ।
ਉਹ ਤਾਂ ਬੱਚੇ ਨੂੰ ਪਤਾ ਹੀ ਹੋਊਗਾ ਜਿਹੜਾ ਬੱਚਾ ਜੈਨੂਇਨ ਜਾ ਰਿਹਾ ਤਾਂ ਉਹ
ਹੁੰਦਾ ਸਮ ਟਾਈਮ ਕਿਆ ਹੁੰਦਾ ਜੀ ਸ਼ਸ਼ਵ ਜੀ, ਉੱਥੇ ਜਦੋਂ ਬੱਚਾ ਵੀਜ਼ਾ ਆਫੀਸਰ ਸਾਹਮਣੇ ਜਾਂਦਾ ਨਾ, ਇੱਕ ਨਰਵਸ ਹੁੰਦਾ, ਕਿਉਂਕਿ ਦੇਖੋ ਉੱਥੇ ਤੁਹਾਡੇ ਸਾਹਮਣੇ, ਹਾਂ ਬਿਲਕੁਲ, ਕਿਉਂਕਿ ਉੱਥੇ ਹੁੰਦਾ ਕੀ ਹੈ ਕਿ ਉੱਥੇ ਕਾਫੀ ਲਾਈਨ 'ਚ ਮਤਲਬ ਗੋਰੇ ਬੈਠੇ ਉੱਥੇ।
ਨਰਵਸ ਹੋ ਜਾਂਦਾ। ਉਹਦੀ ਫਿਰ ਤੁਸੀਂ ਟ੍ਰੇਨਿੰਗ ਕਰਾਉਂਦੇ ਹੋ, ਫਿਰ ਮੋਕ ਇੰਟਰਵਿਊਜ਼ ਹੁੰਦੀਆਂ ਹੋਣਗੀਆਂ ਤੁਹਾਡੇ ਕੋਲੇ?
ਮੋਕ ਡੇਲੀ ਬੇਸਿਸ ਤੇ ਹੁੰਦੇ ਆ। ਬੱਚਿਆਂ ਨੂੰ ਅਸੀਂ ਜਿਹੜੀ ਟੈਲੀਫੋਨਿਕ ਆ ਉਹ ਵੀ ਤਿਆਰ ਕਰਵਾਈ ਦੀ ਹੈ, ਤੇ ਵੀਕ ਦੇ ਵਿੱਚ ਅਸੀਂ ਉਹਨਾਂ ਨੂੰ ਆਪਣੇ ਆਫਿਸ ਬੁਲਾਉਂਦੇ ਆ ਤੇ ਉਹਨਾਂ ਨੂੰ ਜਿਹੜਾ ਫੇਸ ਟੂ ਫੇਸ ਕਿੱਦਾਂ ਤੁਸੀਂ ਪ੍ਰੈਜ਼ੈਂਟ ਕਰਨਾ, ਤੇ ਉਹ ਵੀ ਇੰਟਰਵਿਊ ਤਿਆਰੀ ਕਰਵਾਈ ਜਾਂਦੀ ਹੈ।
ਅੱਛਾ, ਯੂ ਐਸ ਜਾਣ ਵਾਲੇ ਬੱਚਿਆਂ ਨੂੰ ਕਿੰਨੀ ਕੁ ਫੀਸ ਦਾ ਕਿੰਨਾ ਕੁ ਜਿਹੜਾ ਤਿਆਰ ਕਰਕੇ ਰੱਖਣੀ ਪੈਂਦੀ ਹੈ, ਫੀਸ ਕਿੰਨੀ ਕੁ ਲੱਗਦੀ ਹੈ? ਜੀ ਆਈ ਸੀ ਕਿ ਇੱਥੇ ਵੀ ਜੀ ਆਈ ਸੀ ਹੁੰਦਾ?
ਦੇਖੋ, ਨਹੀਂ, ਇੱਥੇ ਕੋਈ ਜੀ ਆਈ ਸੀ ਨਹੀਂ ਹੈਗਾ ਜੀ।
ਹਾਂ।
ਇੱਥੇ ਤਾਂ ਸਿਰਫ ਤੁਸੀਂ ਆਪਣੇ ਕਾਲਜ ਦੀ ਫੀਸ ਭਰਨੀ ਹੈ ਤੇ ਤੁਸੀਂ ਯੂ ਐਸ ਏ ਜਾ ਸਕਦੇ ਹੋ।
ਹੂੰ ਹੂੰ
ਯੂ ਐਸ ਏ ਦੀ ਜਿਹੜੀ ਯੂਨੀਵਰਸਿਟੀ ਦੀ ਜਿਹੜੀ ਫੀਸ ਹੈਗੀ ਹੈ, ਉਹ ਲਗਭਗ ਅਗਰ ਮੈਂ ਇੱਕ ਸਾਲ ਦੀ ਗੱਲ ਕਰਾਂ, ਉਹ ਪੰਦਰਾਂ ਲੱਖ ਦੇ ਰਾਊਂਡ ਅਬਾਊਟ ਆਉਂਦੀ ਹੈ।
ਹੂੰ ਮਿਨੀਮਮ
ਮਿਨੀਮਮ ਤੁਸੀਂ ਲਗਾ ਕੇ ਚਲੋ ਕਿ ਗਿਆਰਾਂ ਬਾਰਾਂ ਲੱਖ ਰੁਪਏ ਦੇ ਵਿਚਕਾਰ ਤੁਹਾਡੀ ਯੂਨੀਵਰਸਿਟੀ, ਕਿਉਂਕਿ depend upon university to university.
ਗਿਆਰਾਂ ਤੋਂ ਪੰਦਰਾਂ ਲੱਖ। ਤੇ ਯੂ ਐਸ ਦੇ ਵਿੱਚ ਤਾਂ ਹੋਰ ਕੋਈ ਫੰਡ ਜਿਹੜਾ ਜੀ ਆਈ ਸੀ ਵਗੈਰਾ ਦੀ ਜ਼ਰੂਰਤ ਨਹੀਂ ਹੈ, ਤੇ ਗਿਆਰਾਂ ਤੋਂ ਪੰਦਰਾਂ ਲੱਖ ਰੁਪਏ ਦੀ ਜ਼ਰੂਰਤ ਹੈ, ਤੇ ਨਾਲ ਕੋਈ ਫੰਡ ਤਾਂ ਦਿਖਾਣਾ ਪੈਂਦਾ ਹੋਊਗਾ?
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਆ ਉੱਥੇ ਤੁਹਾਨੂੰ ਕੀ ਕਰਨਾ ਪੈਂਦਾ ਕਿ ਜਿਹੜੀ ਤੁਹਾਡਾ ਕੋਰਸ ਹੈ, ਦੋ ਸਾਲ ਦਾ ਕੋਰਸ ਪਲੱਸ ਜਿਹੜੇ ਤੁਹਾਡੇ ਲਿਵਿੰਗ ਐਕਸਪੈਂਸ ਇੱਕ ਸਾਲ ਦੇ, ਮਤਲਬ ਕਿ ਘੱਟੋ ਘੱਟ ਪੈਂਤੀ ਤੋਂ ਚਾਲੀ ਲੱਖ ਰੁਪਏ ਜਿਹੜਾ ਹੈਗਾ ਤੁਹਾਨੂੰ ਸ਼ੋਅ ਕਰਨਾ ਪੈਂਦਾ ਉੱਥੇ।
ਹੂੰ ਉਹ ਤੁਹਾਨੂੰ ਅਲੱਗ ਖਾਤੇ ਦੇ ਵਿੱਚ ਰੱਖਣਾ ਪੈਂਦਾ।
ਉਹ ਅਲੱਗ ਖਾਤੇ ਵਿੱਚ ਸ਼ੋਅ ਕਰਨਾ ਪਏਗਾ, ਉਹ ਚਾਹੇ ਵਨ ਡੇ ਓਲਡ ਹੀ ਹੋਵੇ, ਉਹ ਸ਼ੋਅ ਕਰਨਾ ਪੈਂਦਾ ਯੂਨੀਵਰਸਿਟੀ ਨੂੰ ਕਿ ਮੈਂ ਚਾਹੇ ਤੁਸੀਂ ਮੈਨੂੰ ਹਫ਼ਤੇ ਲਈ ਰੱਖੋਗੇ ਤਾਂ that's it.
ਹਾਂ, ਉਹ ਕਿੰਨੇ ਟਾਈਮ ਦੇ ਲਈ ਖਾਤੇ 'ਚ ਰੱਖਣਾ ਪੈਂਦਾ? ਹਫ਼ਤੇ ਤੋਂ ਬਾਅਦ ਉਹ ਭਾਵੇਂ ਵਾਪਸ।
ਉਹ ਤੁਸੀਂ ਆਪਣਾ ਜਿੱਦਾਂ ਯੂਜ਼ ਕਰਨਾ ਤੁਸੀਂ ਕਰ ਸਕਦੇ ਹੋ, ਤਾਂ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ, ਹਫ਼ਤੇ ਦੇ ਲਈ ਤੁਹਾਨੂੰ ਪੈਂਤੀ ਲੱਖ ਦਾ ਜੁਗਾੜ ਵੀ ਕਰਕੇ ਰੱਖਣਾ ਪਊਗਾ।
ਹਾਂ, ਉਹ ਇੱਕ ਸਟੇਟਮੈਂਟ ਹੁੰਦੀ ਹੈ, ਜਿੱਦਾਂ ਤੁਸੀਂ ਆਪਣੇ ਰਿਸ਼ਤੇਦਾਰ ਜਾਂ ਕਿਸੇ ਤੋਂ ਲੈ ਕੇ, ਤਾਂ ਤੁਸੀਂ ਉਹ ਸਟੇਟਮੈਂਟ ਸਾਨੂੰ ਦੇ ਸਕਦੇ ਹੋ, ਤਾਂ ਅਸੀਂ ਯੂਨੀਵਰਸਿਟੀ ਨੂੰ ਪੇਸ਼ ਕਰ ਦਈਦੀ ਕਿ ਹਾਂ ਵੀ ਬੰਦੇ ਕੋਲ ਲਿਵਿੰਗ ਐਕਸਪੈਂਸ ਹੈਗੇ ਜਿਹੜੇ ਹੈਗੇ।
ਹੂੰ ਅੱਛਾ, ਖਰਚਾ ਮਤਲਬ ਇਹ ਪੰਦਰਾਂ ਤੋਂ ਵੀਹ ਲੱਖ, ਆਪਣਾ ਬਾਰਾਂ ਤੋਂ ਪੰਦਰਾਂ ਲੱਖ ਹੈ, ਤੇ ਜਿਹੜਾ ਪੈਂਤੀ ਲੱਖ ਰੁਪਇਆ ਉਹ
ਬਾਰਾਂ ਤੋਂ ਪੰਦਰਾਂ ਲੱਖ ਰੁਪਏ। ਬਟ ਮੈਂ ਤੁਹਾਨੂੰ ਦੱਸ ਦਿੰਦਾ, ਇਹਦੇ ਵਿੱਚ ਹੋਰ ਵੀ ਇੱਕ ਚੀਜ਼ ਕਿ ਜ਼ਰੂਰੀ ਨਹੀਂ ਹੈ। ਯੂ ਐਸ ਏ ਦਾ ਸਭ ਤੋਂ ਵਧੀਆ ਜਿਹੜਾ ਪ੍ਰੋਸੈਸ ਹੈਗਾ, ਇਹਦੇ ਵਿੱਚ ਕੀ ਹੈ ਕਿ ਤੁਸੀਂ ਤਿੰਨ ਮਹੀਨੇ ਦੀ ਫੀਸ ਦੇ ਕੇ ਵੀ ਜਾ ਸਕਦੇ ਹੋ।
ਤਿੰਨ ਮਹੀਨੇ ਦੀ ਫੀਸ ਤੇ, ਹਾਂ, ਤਿੰਨ ਮਹੀਨੇ ਦੀ ਫੀਸ ਕਿੰਨੀ ਹੈ?
ਯੈਸ, ਹਾਂ, ਇਹ ਤੁਸੀਂ ਇੱਥੇ ਜ਼ਰੂਰੀ ਨਹੀਂ ਹੈ ਕਿ ਤਿੰਨ ਮਹੀਨੇ ਤੁਸੀਂ
ਮਤਲਬ ਬਾਰਾਂ ਬਾਰਾਂ ਦਾ ਆਪਾਂ ਕੁਆਟਰ ਕਰਨੇ, ਹਾਂ, ਚਾਰ ਲੱਖ ਰੁਪਇਆ।
ਤੀਜਾ ਤੀਜਾ ਹਿੱਸਾ ਕੱਢ ਲਓ ਤੁਸੀਂ, ਮਤਲਬ ਕਿ ਜਿਹੜੀ ਮਤਲਬ ਕਿ ਚਾਰ ਲੱਖ ਰੁਪਏ ਦੇ ਕੇ ਤੁਸੀਂ ਜਾ ਸਕਦੇ ਹੋ।
ਹਾਂ,
ਹੁਣ ਬੱਚਾ ਕਈ ਵਾਰ ਕਿਆ ਹੁੰਦਾ ਕਿ ਫਾਈਨੈਂਸ਼ੀਅਲੀ ਇੰਨਾ ਸਟਰੋਂਗ ਨਹੀਂ ਹੁੰਦਾ। ਬੱਚਾ ਕਹਿੰਦਾ ਠੀਕ ਹੈ ਜੀ, ਮੈਂ ਉੱਥੇ ਜਾਊਂਗਾ, ਉੱਥੇ ਕੰਮ ਕਰੂੰਗਾ, ਨਾਲ ਕੰਮ ਦੇ ਕਰਦੇ ਕਰਦੇ ਹਰ ਮਹੀਨੇ ਫੀਸ ਦਿੰਦਾ ਰਹੂੰਗਾ।
ਅੱਛਾ, ਇਹ ਵੀ ਆਪਸ਼ਨ ਹੈਗੀ ਹੈ।
ਤੇ ਇਹ ਯੂਨੀਵਰਸਿਟੀ ਦੇ ਵਿੱਚ ਆਪਸ਼ਨਸ ਹੈਗੀਆਂ ਯੂ ਐਸ ਏ ਦੇ ਵਿੱਚ ਕਿ ਹਾਂ ਵੀ ਤੁਸੀਂ ਹਰ ਮਹੀਨੇ ਵੀ ਆਪਣੀ ਫੀਸ ਦੇ ਸਕਦੇ ਹੋ।
ਹੂੰ
ਬਟ ਮੰਨ ਲਓ ਤੁਸੀਂ ਇੱਥੋਂ ਦੀ ਅਗਰ ਜਾਣਾ ਹੈ, ਤੁਸੀਂ ਕਹਿ ਰਹੇ ਹੋ ਕਿ ਮੈਂ ਇੱਥੇ ਫੀਸ ਨਹੀਂ ਦੇਣੀ, ਤੁਸੀਂ ਉੱਥੇ ਜਾ ਕੇ ਵੀ ਫੀਸ ਦੇ ਸਕਦੇ ਹੋ।
ਮਤਲਬ ਚਾਰ ਲੱਖ ਰੁਪਏ ਦਾ ਫੀਸ ਭਰ ਕੇ ਉਦੋਂ ਬਾਅਦ 'ਚ ਬੱਚਾ ਉੱਥੇ ਪਰ ਜਾਵੇ, ਉੱਥੇ ਕਮਾਵੇ।
ਬੱਚਾ ਜਾਵੇ, ਕਮਾਵੇ ਤੇ ਨਾਲ ਦੀ ਨਾਲ ਫੀਸ ਦੇਈ ਜਾਵੇ ਆਪਣੀ।
ਹਾਂ,
ਤੇ ਇਹ ਜਿਹੜਾ ਹੈਗਾ, ਇਹ ਰੂਲ ਹੈਗਾ ਬੇਸਿਕਲੀ, ਤੁਸੀਂ ਕਰ ਸਕਦੇ।
ਅੱਛਾ, ਕਿੰਨੇ ਕਿਹੜੇ ਕਿਹੜੇ ਕੋਰਸ ਨੇ, ਕਿਹੜੇ ਕਿਹੜੇ ਕਾਲਜਿਸ ਨੇ, ਕਿਹੜੀਆਂ ਕਿਹੜੀਆਂ ਥਾਵਾਂ ਨੇ ਜਿੱਥੇ ਤੁਸੀਂ ਬੱਚਿਆਂ ਨੂੰ ਭੇਜ ਰਹੇ ਹੋ?
ਦੇਖੋ, ਬੇਸਿਕਲੀ ਤਾਂ ਜਦ ਜਿਹੜਾ ਮੋਸਟਲੀ ਬੱਚਾ ਜਾ ਰਿਹਾ, ਉਹ ਕੈਲੀਫੋਰਨੀਆ ਜਾ ਰਿਹਾ, ਠੀਕ ਹੈ।
ਹੂੰ
ਤੇ ਜਿਹੜਾ ਕੋਰਸ ਦੀ ਗੱਲ ਕਰਾਂ ਜਾਂ ਮੈਂ ਉਹਨਾਂ ਦੀ ਗੱਲ ਕਰਾਂ ਕਿ ਕਿਹੜੇ ਯੂਨੀਵਰਸਿਟੀ, ਮੋਸਟਲੀ ਬੱਚਾ ਦੇਖੋ ਜਿਹੜੇ ਟੌਪ ਆਫ the universities ਹੈ, ਉਹਨਾਂ ਦਾ ਜਿਹੜਾ ਫੀਸ ਸਟਰਕਚਰ ਬਹੁਤ ਜ਼ਿਆਦਾ ਹੈ।
ਹੂੰ
ਤੇ ਇਸ ਕਰਕੇ ਜਿਹੜੇ ਥੋੜੇ ਲੋ ਲੈਵਲ ਦੀ ਯੂਨੀਵਰਸਿਟੀ ਜਾਂ ਕਾਲਜ ਹੈ, ਬੱਚੇ ਉਹਨਾਂ ਜਾਣਾ ਪਸੰਦ ਕਰਦੇ, ਕਿਉਂਕਿ ਉਹ ਉਹਨਾਂ ਦੇ ਬਜਟ 'ਚ ਆ ਜਾਂਦਾ ਖਰਚਾ ਥੋੜਾ ਜਿਹਾ, ਕਿ ਹਾਂ ਵੀ ਕਿ ਠੀਕ ਹੈ ਕਿ ਮੈਂ ਇੱਥੇ।
ਹੂੰ ਬਜਟ ਹੂੰ ਐਜੂਕੇਸ਼ਨ ਕਿੱਦਾਂ ਦੀ ਹੈ ਉਹਨਾਂ ਦੀ?
ਐਜੂਕੇਸ਼ਨ ਬਹੁਤ ਵਧੀਆ ਉੱਥੋਂ ਦੀ। ਐਜ਼ ਪਰ ਅਗਰ ਮੈਂ ਗੱਲ ਕਰਾਂ ਜਿਸ ਤਰ੍ਹਾਂ ਕੈਨੇਡਾ ਜਾਂ ਆਸਟ੍ਰੇਲੀਆ ਦੀ ਆਪਾਂ ਗੱਲ ਕਰੀਏ, ਸੇਮ ਐਜ਼ it is. ਲੇਕਿਨ ਇੱਥੇ ਤੁਹਾਨੂੰ ਜਿਹੜੇ ਐਡਮਿਸ਼ਨ ਮਿਲਣੀ ਉਹ ਯੂਨੀਵਰਸਿਟੀ ਵਿੱਚ ਮਿਲੇਗੀ, ਕਿਉਂਕਿ ਮੋਸਟਲੀ ਜਿਹੜੇ ਬੱਚੇ ਜਾਂਦੇ ਯੂ ਐਸ ਦੇ ਵਿੱਚ, ਯੂਨੀਵਰਸਿਟੀ 'ਚ ਹੀ ਜਾਂਦੇ ਸਾਰੇ ਸਾਰੇ ਯੂਨੀਵਰਸਿਟੀ ਵਿੱਚ ਜਾਂਦੇ ਆ ਸਾਰੇ।
ਹੂੰ ਅੱਛਾ, ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਆ। ਅੱਛਾ, ਉਸ ਤੋਂ ਬਾਅਦ ਪੀ ਆਰ ਦਾ ਜਾਂ ਫਿਰ ਉੱਥੇ ਸੈਟਲ ਹੋਣ ਦਾ, ਉੱਥੇ ਕੰਮ ਕਾਰ ਦਾ ਕਿੰਨੀ ਕੁ?
ਦੇਖੋ, ਇੱਥੋਂ ਜਦੋਂ ਤੁਸੀਂ ਮੰਨ ਲਓ ਕੋਈ ਬੱਚਾ ਜਾ ਰਿਹਾ, ਤਿੰਨ ਸਾਲ ਦੀ ਜਦੋਂ ਤੁਸੀਂ ਸਟੱਡੀ ਕਰ ਰਹੇ, ਡਿਗਰੀ ਪ੍ਰੋਗਰਾਮ 'ਚ ਅਗਰ ਤੁਸੀਂ ਜਾ ਰਹੇ ਹੋ ਤੁਸੀਂ, ਹੈ ਨਾ, ਤਾਂ ਤੁਹਾਡਾ ਜਿਹੜਾ ਵੀਜ਼ਾ ਉਹ ਪੰਜ ਸਾਲ ਦਾ ਲੱਗੇਗਾ।
ਹੂੰ ਅੱਛਾ, ਦੋ ਸਾਲ ਵਰਕ ਪਰਮਿਟ।
ਇੱਥੋਂ ਦੋ ਸਾਲ ਦਾ ਅੱਗੇ ਵਰਕ ਪਰਮਿਟ ਹੁੰਦਾ, ਮਤਲਬ ਕਿ ਪੰਜ ਸਾਲ ਦਾ ਲੱਗ ਕੇ ਜਾਏਗਾ ਇੱਥੋਂ ਦੀ।
ਹੂੰ
ਪੰਜ ਸਾਲ ਤੋਂ ਬਾਅਦ ਜਦੋਂ ਤੁਸੀਂ ਆਪਣਾ ਵਰਕ ਲੱਗ ਜਾਂਦੇ ਹੋ, ਤੁਸੀਂ ਫਿਰ ਜਿਹੜੀ ਵੀ ਰਿਕੁਆਇਰਮੈਂਟ ਹੈਗੀ ਹੈ ਫੋਰ ਉੱਥੋਂ ਦੀ ਪੀਆਰ ਦੇ ਲਈ ਜਾਂ ਗ੍ਰੀਨ ਕਾਰਡ ਕਰਨ ਲਈ, ਉਹ ਤੁਸੀਂ ਰਿਕੁਆਇਰਮੈਂਟਸ ਪੂਰੀ ਕਰੋ ਤਾਂ ਤੁਸੀਂ ਉੱਥੇ ਪੱਕੇ ਹੋ ਸਕਦੇ ਹੋ।
ਹੂੰ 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 ਅੱਛਾ, ਕੰਮ ਦੇ ਕੀ ਹਾਲਾਤ ਨੇ ਉੱਥੇ?
ਦੇਖੋ, ਕੰਮ ਮੈਂ ਅਗਰ ਗੱਲ ਕਰਾਂ ਤੇ ਬਹੁਤ ਸਾਰੀ ਇੰਟਰਵਿਊਜ਼ ਦੇ ਵਿੱਚ ਮੈਨੂੰ ਕੁਐਸਚਨ ਪੁੱਟ ਕੀਤਾ ਜਾਂਦਾ ਹੈ ਕਿ ਹਾਂ, ਕੰਮ ਨੂੰ ਲੈ ਕੇ, ਚਾਹੇ ਆਪਾਂ ਕੈਨੇਡਾ ਦੀ ਗੱਲ ਕਰੀਏ ਜਾਂ ਯੂ ਐਸ ਏ ਦੀ ਗੱਲ ਕਰੀਏ, ਕੰਮ ਤਾਂ ਹਰ ਜਗ੍ਹਾ ਹੈ, ਬੰਦਾ ਕਰਨ ਵਾਲਾ ਚਾਹੀਦਾ ਬੇਸਿਕਲੀ।
ਪਰ ਫਿਰ ਵੀ ਜੇ ਆਪਾਂ ਕੰਪੈਰੀਜ਼ਨ ਕਰੀਏ ਯੂ ਐਸ ਦੇ ਮੁਕਾ ਕੈਨੇਡਾ ਦੇ ਮੁਕਾਬਲੇ, ਆਸਟ੍ਰੇਲੀਆ ਦੇ ਮੁਕਾਬਲੇ, ਯੂ ਐਸ ਦੇ ਵਿੱਚ ਕਿੰਨੇ ਕੁ ਓਪਰਚੁਨਿਟੀਜ਼ ਨੇ?
ਦੇਖੋ, ਬਹੁਤ ਸਾਰੀ ਆਪਸ਼ਨਸ ਆ ਉੱਥੇ, ਲਾਈਕ ਕੈਬ ਨੂੰ ਲੈ ਕੇ ਜਾਂ ਰੈਸਟੋਰੈਂਟਸ ਹੋ ਗਏ ਜਾਂ ਆਪਾਂ ਇੰਡਸਟਰੀ ਨੂੰ ਲੈ ਕੇ, ਕੰਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਹੁਤ ਸਾਰੇ ਇੱਦਾਂ ਸਟੂਡੈਂਟਸ ਆ, ਜਿਹੜੇ ਬੱਚੇ ਹੈਗੇ ਜਿਹੜੇ ਕੰਮ ਕਰ ਰਹੇ ਆ ਉੱਥੇ, ਤਾਂ ਮੈਨੂੰ ਨਹੀਂ ਲੱਗਦਾ ਕਿਤੇ ਤੰਗੀ ਦੀ ਗੱਲ ਹੈਗੀ, ਕੋਈ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਹੂੰ ਸੋ ਕੰਮ ਦੀ ਕੋਈ ਦਿੱਕਤ ਨਹੀਂ ਹੈ, ਬੱਚਾ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਇਸ ਤੋਂ ਇਲਾਵਾ ਜੇ ਮੈਂ ਪੁੱਛਾਂ ਕਿ ਕਿੰਨੇ ਕੁ ਟਾਈਮ ਦੇ ਵਿੱਚ, ਮੰਨ ਲਓ ਤੁਸੀਂ ਫਾਈਲ ਅੱਜ ਲਗਾਈ ਹੈ, ਇੰਟਰਵਿਊ ਦਾ ਟਾਈਮ ਮਿਲ ਗਿਆ, ਤਾਂ ਕਿੰਨੇ ਟਾਈਮ ਦੇ ਵਿੱਚ ਬੱਚਾ ਬਾਹਰ ਜਾ ਸਕਦਾ?
ਹੂੰ
ਕਿਹੜੇ ਕਿਹੜੇ ਜਿੱਦਾਂ ਇਨਟੇਕ ਕਿਹੜੇ ਕਿਹੜੇ ਚੱਲਦੇ ਨੇਗੇ ਇੱਧਰ?
ਇਹਦੇ ਵਿੱਚ ਦੇਖੋ, ਇਨਟੇਕ ਜਿਹੜੇ ਹੈਗੇ ਆ, ਕੁਝ ਯੂਨੀਵਰਸਿਟੀ ਜਿਹੜੇ ਤਾਂ ਫਿਕਸਡ ਹੈ ਕਿ ਹਾਂ, ਜਿੱਦਾਂ ਕਿ ਮੰਨ ਲਓ ਜੈਨ ਹੈ, ਮਈ ਜਾਂ ਸੈਪਟੈਂਬਰ ਹੈ।
ਹੂੰ
ਤੇ ਕੁਝ ਕਾਲਜ ਯੂਨੀਵਰਸਿਟੀ ਇੱਦਾਂ ਦੇ ਹੈਗੇ ਕਿ ਜਿਹੜੇ ਤੁਹਾਨੂੰ ਰੋਲਿੰਗ ਇਨਟੇਕ ਵੀ ਦੇ ਦਿੰਦੇ ਆ, ਜਿਸ ਤਰ੍ਹਾਂ ਮਾਰਚ ਜਾਂ ਫਰਵਰੀ ਤੁਸੀਂ ਜਾਣਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਮਤਲਬ ਹਰ ਦੋ ਦੋ ਮਹੀਨੇ ਬਾਅਦ ਇਨਟੇਕ ਜਿਹੜੇ ਹੈਗੇ ਯੂਨੀਵਰਸਿਟੀ ਦੇ ਮਿਲ ਜਾਂਦੇ ਆ।
ਹੂੰ
ਤੇ ਜਿਹੜੀ ਟੌਪ ਆਫ ਯੂਨੀਵਰਸਿਟੀ, ਜਿਹੜੀ ਟੌਪ ਰੈਂਕ ਯੂਨੀਵਰਸਿਟੀ ਨੇ, ਉਹਨਾਂ ਦੇ ਕਾਫੀ ਲੇਟ ਵੀ ਮਿਲਦੇ ਆ, ਜਿੱਦਾਂ ਮਈ ਇਨਟੇਕ ਹੋ ਗਿਆ, ਸਤੰਬਰ ਇਨਟੇਕ ਹੋ ਗਿਆ, ਥੋੜਾ ਲੇਟ ਮਿਲਦੇ ਆ।
ਤੇ ਮੋਸਟ ਪ੍ਰੋਬਬਲੀ ਜਿਹੜਾ ਬੱਚਾ ਹੈਗਾ, ਉਹਨਾਂ ਨੂੰ ਤੁਹਾਨੂੰ ਵੀ ਪਤਾ ਕਿ ਪੰਜਾਬ 'ਚ ਕਿ ਜਦੋਂ ਆਪਾਂ ਬਾਹਰ ਜਾਣ ਦੀ ਗੱਲ ਕਰਦੇ ਹਾਂ ਤਾਂ ਜਲਦੀ ਜਾਣਾ ਚਾਹੁੰਦੇ ਕਿ ਜਿੱਥੇ ਵੀ ਮੈਨੂੰ ਐਡਮਿਸ਼ਨ ਮਿਲਦੀ ਹੈ ਤਾਂ ਮੈਨੂੰ ਮਿਲੇ ਤੇ ਮੈਂ ਜਾਵਾਂ।
ਜਲਦੀ।
ਤੇ ਜਿਹੜਾ ਇਹਦਾ ਪ੍ਰੋਸੈਸ, ਅਗਰ ਮੈਂ ਛੋਟੀ ਗੱਲ ਕਰਾਂ, ਜੇ ਤੁਸੀਂ ਮੈਨੂੰ ਪੁੱਛਿਆ ਕਿੰਨਾ ਕੁ ਟਾਈਮ ਲੱਗਦਾ ਤੇ ਕਿੰਨੀ ਕੁ ਦੇਰ 'ਚ ਜਾ ਸਕਦਾ, ਮੰਨ ਲਓ ਕੋਈ ਬੱਚਾ ਮਈ ਇਨਟੇਕ ਲਈ ਜਾਣਾ ਚਾਹੁੰਦਾ ਤੇ ਵੀਹ ਕੁ ਦਿਨ ਦੇ ਵਿੱਚ ਜਾਂ ਪੰਦਰਾਂ ਦਿਨ ਦੇ ਵਿੱਚ ਤੁਹਾਡੀ ਆਈ ਟਵੰਟੀ ਆ ਜਾਂਦੀ ਹੈ। ਜਿੱਦੇ ਤੁਹਾਡੀ ਆਈ ਟਵੰਟੀ ਆਉਂਦੀ ਹੈ, ਸਰਵਿਸ ਫੀਸ, ਆਪਣੀ ਐਮਬੈਸੀ ਫੀਸ ਭਰੋ, ਅਪਾਇੰਟਮੈਂਟ ਡੇਟ ਲਓ ਤੇ ਜਦੋਂ ਤੁਸੀਂ ਇੰਟਰਵਿਊ ਦਿੰਦੇ ਹੋ, ਉਹ ਤੁਹਾਨੂੰ ਨਾਲ ਦੀ ਨਾਲ ਹੀ ਉੱਥੇ ਪਤਾ ਲੱਗ ਜਾਂਦਾ ਕਿ ਮੇਰਾ ਵੀਜ਼ਾ ਗ੍ਰਾਂਟ ਹੋਇਆ ਜਾਂ ਨਹੀਂ।
ਹੂੰ ਹੂੰ
ਅਗਰ ਉਹਨਾਂ ਨੇ, ਵੀਜ਼ਾ ਆਫੀਸਰ ਨੇ ਤੁਹਾਡਾ ਪਾਸਪੋਰਟ ਰੱਖ ਲਿਆ ਕਿ ਠੀਕ ਹੈ ਕਿ ਤੁਸੀਂ ਆਪਣਾ ਵੀ ਐਫ ਐਸ ਤੋਂ ਕਲੈਕਟ ਕਰ ਲੈਣਾ, it means ਕਿ ਜਿਹੜਾ ਤੁਹਾਡਾ ਵੀਜ਼ਾ ਅਪਰੂਵਡ ਹੋ ਗਿਆ ਹੈ ਤੇ ਤੁਸੀਂ ਵੀ ਐਫ ਐਸ ਜਾ ਕੇ ਆਪਣਾ ਕਲੈਕਟ ਕਰਨਾ।
ਹੂੰ
ਅਗਰ ਉਹਨਾਂ ਨੇ ਤੁਹਾਡਾ ਪਾਸਪੋਰਟ ਤੁਹਾਨੂੰ ਉੱਥੇ ਹੀ ਔਨ the spot ਤੁਹਾਨੂੰ ਵਾਪਸ ਕਰਤਾ, it means ਕਿ ਉਹ they people are not happy, ਉਹਨਾਂ ਨੂੰ ਤੁਸੀਂ ਸੈਟੀਸਫਾਈ ਨਹੀਂ ਕਰ ਸਕੇ ਜਿਹੜੇ ਉਹ ਕੁਐਸਚਨ ਤੁਹਾਡੇ ਤੋਂ ਪੁੱਛ ਪੁੱਛ ਰਹੇ ਸੀਗੇ।
ਹੂੰ ਸਕਸੈਸ ਰੇਟ ਕੀ ਹੈ ਦੋ ਹਜ਼ਾਰ ਤੇਈ ਦੀ ਜੇ ਮੈਂ ਗੱਲ ਕਰਾਂ, ਕਿੰਨੇ ਕੁ ਵੀਜ਼ੇ ਤੁਸੀਂ ਲਵਾ ਚੁੱਕੇ ਹੋ ਤੇ ਕਿੰਨੇ ਰਿਫਿਊਜ਼ਲ?
ਇਸ ਟਾਈਮ ਸਕਸੈਸ ਸਕਸੈਸ ਰੇਸ਼ੋ ਦੀ ਅਗਰ ਗੱਲ ਕਰਾਂ ਤਾਂ ਮੈਂ ਇਸ ਟਾਈਮ ਯੂ ਐਸ ਏ ਦੀ ਅੱਸੀ ਪਰਸੈਂਟ ਹੈ।
ਤੁਹਾਡੀ ਅੱਸੀ ਪਰਸੈਂਟ ਹੈਗੀ?
ਬਿਲਕੁਲ ਬਿਲਕੁਲ ਅੱਸੀ ਪਰਸੈਂਟ ਤੁਹਾਡੀ ਜਿਹੜੀ ਸਕਸੈਸ ਰੇਸ਼ੋ ਚੱਲ ਰਹੀ ਹੈ।
ਹਾਂ, ਤੇ ਵੀਹ ਪਰਸੈਂਟ ਉਹ ਕਿਹੜੇ ਨੇਗੇ ਜਿਨ੍ਹਾਂ ਨੂੰ ਰਿਫਿਊਜ਼ਲ ਮਿਲਦੀ ਹੈ?
ਵੀ ਇਹ ਰਿਫਿਊਜ਼ਲ ਲੱਗਣ ਦੇ ਕੋਈ ਰੀਜ਼ਨ ਨਹੀਂ ਹੈ, ਆਪਾਂ ਇਹਨੂੰ ਰਿਫਿਊਜ਼ਲ ਨਹੀਂ ਕਹਾਂਗੇ।
ਉਹ ਇੰਟਰਵਿਊ ਦੇ ਵਿੱਚ ਹੈ?
ਆਪਾਂ ਇੰਟਰਵਿਊ ਦੇ ਵਿੱਚ ਉਹ ਨਹੀਂ ਆਪਣੇ ਆਪ ਨੂੰ ਜਸਟੀਫਾਈ ਕਰ ਸਕਿਆ ਤੇ ਦੁਬਾਰਾ ਇੰਟਰਵਿਊ ਦੇ ਸਕਦਾ, ਦੁਬਾਰਾ ਵੀਜ਼ਾ ਆਫੀਸਰ ਨੂੰ ਦੱਸ ਸਕਦਾ। ਤੇ ਜਿਹੜੀ ਤੁਸੀਂ ਗੱਲ ਕਹਿ ਰਹੇ ਕਿ ਰੀਜ਼ਨ ਕੀ ਰਹਿੰਦੇ ਆ, ਰੀਜ਼ਨ ਕੋਈ ਨਹੀਂ ਹੁੰਦਾ। ਸਮ ਟਾਈਮ ਕੀ ਹੁੰਦਾ ਕਿ ਬੱਚੇ ਨੂੰ ਜਦ ਕੁਐਸਚਨ ਪੁੱਟ ਕੀਤਾ ਗਿਆ ਜਾਂ ਮੰਨ ਲਓ ਕੋਈ ਵੀਜ਼ਾ ਆਫੀਸਰ ਨੇ ਪੁੱਛ ਲਿਆ ਕਿ ਤੁਸੀਂ ਕਿਹੜੇ ਕੋਰਸ ਜਾ ਰਹੇ ਹੋ, ਤੁਹਾਨੂੰ ਕੌਣ ਸਪਾਂਸਰ ਕਰ ਰਿਹਾ, why you have to choose this university, ਹੈ ਨਾ?
ਹੂੰ
ਕੁਛ ਇੱਦਾਂ ਦੇ ਕੁਐਸਚਨ ਜਾਂ ਆਨਸਰ ਹੁੰਦੇ ਜਿੱਥੇ ਕਈ ਵਾਰ ਬੱਚਾ ਆਪਣੇ ਆਪ ਨੂੰ ਨਹੀਂ ਕਲੀਅਰ ਕਰ ਪਾਉਂਦਾ ਤੇ ਬਹੁਤ ਸਾਰੇ ਇੱਦਾਂ ਦੇ ਰੀਜ਼ਨ ਹੁੰਦੇ, ਛੋਟੇ ਛੋਟੇ ਰੀਜ਼ਨ ਹੁੰਦੇ ਜਿੱਥੇ ਵੀਜ਼ਾ ਆਫੀਸਰ ਉਹ ਚੀਜ਼ਾਂ ਡਿਨਾਈ ਹੋ ਜਾਂਦੀਆਂ।
ਹੂੰ
ਤੇ ਇਹ ਕੋਈ ਇੱਦਾਂ ਦਾ ਇਸ਼ੂ ਨਹੀਂ ਹੈ ਕਿ ਅਗਰ ਇੱਕ ਵਾਰੀ ਡਿਨਾਈ ਹੋ ਗਿਆ ਤੁਸੀਂ ਦੁਬਾਰਾ ਨਹੀਂ ਦੇ ਸਕਦੇ, ਚਾਹੇ ਜਿੰਨੀ ਮਰਜ਼ੀ।
ਹੂੰ ਪਰ ਸਾਲ ਦਾ ਟਾਈਮ ਚਾਹੀਦਾ।
ਬਟ ਇਹ ਪਹਿਲੇ ਨਹੀਂ ਸੀਗਾ, ਇਹ ਹਜੇ ਤੱਕ ਜਿਹੜਾ ਇਸ ਟਾਈਮ ਸਿਨੈਰੀਓ ਆ ਰਿਹਾ ਉਹ ਡੇਟਸ ਲੇਟ ਮਿਲ ਰਹੀਆਂ, ਜਿਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਬੇਸਿਕਲੀ, ਠੀਕ ਹੈ।
ਹਾਂ ਹੂੰ ਹੂੰ
ਤੇ ਅਗਰ ਮੈਂ ਅੱਜ ਅੱਜ ਤੋਂ ਜਦੋਂ ਲੋਕਡਾਊਨ ਤੋਂ ਪਹਿਲੇ ਦੀ ਗੱਲ ਕਰੀਏ ਤੇ ਉਸ ਟਾਈਮ ਤਾਂ ਤੁਹਾਨੂੰ ਡੇ ਡੇ ਵਨ ਕਿਆ, ਹਰ ਦੂਸਰੇ ਤੀਸਰੇ ਦਿਨ ਜਦੋਂ ਵੀ ਤੁਹਾਨੂੰ ਚਾਹੀਦੀ ਹੈ ਤਾਂ ਉਹ ਲੈ ਸਕਦੇ ਸੀਗੇ ਤੁਸੀਂ ਆਪਣੀ।
ਅੱਛਾ, ਜਿਹੜੇ ਅੱਸੀ ਪਰਸੈਂਟ ਦੇ ਵੀਜ਼ੇ ਆ ਜਾਂਦੇ ਨੇਗੇ, ਉਸ ਦੇ ਵਿੱਚ ਜੇ ਮੈਂ ਗੱਲ ਕਰਾਂ ਪੰਜ ਸਾਲ ਦਾ ਵੀਜ਼ਾ ਲੱਗ ਜਾਂਦਾ, ਤਿੰਨ ਸਾਲ ਦੀ ਸਟੱਡੀ, ਦੋ ਸਾਲ ਦਾ ਵਰਕ ਪਰਮਿਟ, ਉਸ ਦੇ ਵਿੱਚ ਕਿੰਨੇ ਪਰਸੈਂਟ ਨੇਗੇ ਜਿਹੜੇ ਜਿਨ੍ਹਾਂ ਦਾ ਪੀ ਆਰ ਹੋ ਜਾਂਦੀ ਹੈ ਜਾਂ ਜਿਹੜੇ ਉੱਥੇ ਪੱਕੇ ਹੋ ਜਾਂਦੇ ਨੇਗੇ?
ਹੂੰ ਹੂੰ ਦੇਖੋ, ਅੱਜ ਤੱਕ ਆਪਾਂ ਕਦੇ ਸੁਣਿਆ ਨਹੀਂ ਹੈ ਕਿ ਕੈਨੇਡਾ ਜਾਂ ਯੂ ਐਸ ਏ ਤੋਂ ਕੋਈ ਵਾਪਸ ਆਇਆ ਹੋਵੇ, ਠੀਕ ਹੈ ਜੀ।
ਹਾਂ, ਠੀਕ ਹੈ।
ਤੇ ਗੱਲ ਅਗਰ ਮੈਂ ਗੱਲ ਕਰਾਂ ਕਿ ਜਦੋਂ ਬੱਚਾ ਉੱਥੋਂ ਦਾ ਭੇਤੀ ਹੋ ਜਾਂਦਾ, ਜਦੋਂ ਸਰਕਾਰਾਂ ਬਦਲਦੀਆਂ, ਸਰਕਾਰ ਕੁਝ ਤੁਹਾਨੂੰ ਉਹ ਵੀ ਦਿੰਦੇ ਆ, ਉੱਥੋਂ ਦੇ ਭੱਤੇ ਦਿੰਦੇ ਆ ਕਿ ਹਾਂ ਮੰਥਲੀ ਤੁਹਾਨੂੰ ਉੱਥੇ।
ਸਰਕਾਰਾਂ ਬਦਲਦੀਆਂ ਨੇ ਉਸ ਤੋਂ। ਹੂੰ
ਜਦੋਂ ਤੁਸੀਂ ਦੇਖੋ ਸਟੂਡੈਂਟ ਵੀਜ਼ਾ ਤੇ ਜਾਂਦੇ ਹੋ ਨਾ, ਤਾਂ ਪਹਿਲੇ ਸਾਲ ਤੁਹਾਡਾ ਇਹੀ ਮਾਈਂਡ 'ਚ ਹੁੰਦਾ ਕਿ ਹਾਂ ਮੈਂ ਜੌਬ ਕਰ ਰਿਹਾ। ਜੌਬ ਕਰਦੇ ਕਰਦੇ ਤੁਹਾਨੂੰ ਉੱਥੇ ਬਹੁਤ ਸਾਰੀ ਚੀਜ਼ਾਂ ਪਤਾ ਲੱਗ ਜਾਂਦੀਆਂ ਕਿ ਹਾਂ ਮੈਂ ਆਪਣਾ ਵਰਕ ਕਿਸ ਤਰ੍ਹਾਂ ਕਨਵਰਟ ਕਰਵਾਉਣਾ ਹੈ ਜਾਂ ਮੈਂ ਇੱਥੋਂ ਗ੍ਰੀਨ ਕਾਰਡ ਕਿਸ ਤਰ੍ਹਾਂ ਲੈਣਾ।
ਹੂੰ
ਬਹੁਤ ਸਾਰੀ ਇੱਦਾਂ ਦੀ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਉੱਥੇ ਰਹਿ ਕੇ ਪਤਾ ਲੱਗਦੀਆਂ। ਤੇ ਬਾਕੀ ਤੁਹਾਨੂੰ ਵੀ ਪਤਾ ਕਿ ਜਿਹੜਾ ਰੂਲ ਹੈ ਹਰ ਕੰਟਰੀ ਦਾ, ਆਪਾਂ ਅੱਜ ਇਹ ਨਹੀਂ ਫਿਕਸ ਕਰ ਸਕਦੇ ਕਿ ਉੱਥੇ ਆਹ ਚੱਲਦਾ ਪਿਆ, ਆਹ ਚੱਲਦਾ ਪਿਆ।
ਹੂੰ ਹੂੰ
ਹਰ ਤੀਸਰੇ ਦਿਨ ਰੂਲ ਚੇਂਜ ਹੁੰਦੇ ਆ ਜੀ।
ਹਾਂ, ਅੱਛਾ, ਜੇ ਮੈਂ ਯੂ ਐਸ ਦੀ ਗੱਲ ਕਰਾਂ ਤਾਂ ਉੱਥੇ ਦੀ ਆਬੋ ਹਵਾ ਕਿਵੇਂ ਦੀ ਹੈ, ਕਿਵੇਂ ਦਾ ਬੱਚਿਆਂ ਨੂੰ ਐਟਮੋਸਫੇਅਰ ਕਿਵੇਂ ਦਾ ਮਿਲਦਾ ਹੈ, ਜਿਹੜੇ ਉੱਥੇ ਦੇ ਜਿਹੜੇ ਉੱਥੇ ਦੇ ਲੋਕ ਨੇਗੇ ਉਹ ਸਾਡੇ ਇੰਡੀਅਨ ਦੇ ਨਾਲ ਕਿੱਦਾਂ ਦਾ ਵਿਵਹਾਰ ਕਰਦੇ ਨੇ, ਉਹਨਾਂ ਦੇ ਨਾਲ ਕਿੱਦਾਂ ਦੀ ਕਮਿਸਟਰੀ ਰਹਿੰਦੀ ਹੈ ਤੇ ਬਾਕੀ ਹੋਰ ਮੌਸਮ ਕਿੱਦਾਂ ਦਾ, ਉਹ ਸਾਰੀਆਂ ਚੀਜ਼ਾਂ ਵੀ ਥੋੜ੍ਹਾ ਦੱਸੋ।
ਹਾਂਜੀ, ਦੇਖੋ ਮੌਸਮ ਦੀ ਗੱਲ ਕਰੀਏ ਜਾਂ ਆਪਾਂ ਗੱਲ ਕਰੀਏ ਕਿ ਉੱਥੇ ਵਿੰਟਰ ਸਮਰ ਦੋਨੋਂ ਆ ਜਾਂਦੇ ਉੱਥੇ, ਠੀਕ ਹੈ ਸੀਜ਼ਨ।
ਹੂੰ
ਬਟ ਜਿਹੜੀ ਤੁਸੀਂ ਵਿਵਹਾਰ ਦੀ ਗੱਲ ਕਰਦੇ ਪਏ ਹੋ ਉੱਥੇ ਦੇ ਲੋਕਾਂ ਦੇ ਨਾਲ ਜਾਂ ਕੁਝ, ਉਹ ਤਾਂ ਇੱਕ ਡਿਫਰੈਂਟ ਡਿਫਰੈਂਟ ਹੈ, ਤੁਹਾਨੂੰ ਪਤਾ ਕਲਚਰ ਦਾ ਫਰਕ ਤਾਂ ਹੈਗਾ ਹੀ ਹੈਗਾ, ਠੀਕ ਹੈ। ਉਹ ਜਿਹੜਾ ਇੱਕ ਮਤਭੇਦ ਜਿਹੜਾ ਇੱਕ ਮਤਭੇਦ ਹੈ, ਆਪਾਂ ਇਹ ਨਹੀਂ ਕਹਾਂਗੇ ਕਿ ਹਾਂ ਵੀ ਕਿ ਤੁਹਾਨੂੰ ਵੀ ਪਤਾ ਕਿ ਇਸ ਟਾਈਮ ਹਰ ਜਗ੍ਹਾ ਪੰਜਾਬੀ ਪਹੁੰਚ ਚੁੱਕਿਆ ਹੈ, ਠੀਕ ਹੈ।
ਕੋਈ ਡਿਸਕ੍ਰਿਮੀਨੇਸ਼ਨ ਵਾਲੀ ਚੀਜ਼? ਹੂੰ
ਤੇ ਉੱਥੇ ਬਹੁਤ ਸਾਰੇ ਜਿਹੜੇ ਯੂ ਐਸ ਏ ਜਾ ਰਹੇ ਆ, ਕਿਉਂਕਿ ਉਹਨਾਂ ਦਾ ਕੋਈ ਨਾ ਕੋਈ ਰਿਸ਼ਤੇਦਾਰ ਕੋਈ ਨਾ ਕੋਈ ਰਿਸ਼ਤੇਦਾਰ ਤਾਂ ਉੱਥੇ ਰਹਿ ਰਿਹਾ, ਤਾਂ ਹੀ ਉੱਥੇ ਜਾ ਰਹੇ ਆ ਬੇਸਿਕਲੀ।
ਹੂੰ ਮਤਲਬ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ
ਤੇ ਬਹੁਤ ਸਾਰੇ ਪੰਜਾਬੀ ਜਿਹੜੇ ਉੱਥੇ ਰਹਿ ਰਹੇ ਆ, ਕੋਈ ਦਿੱਕਤ ਵਾਲੀ ਪਰੇਸ਼ਾਨੀ ਲਈ ਕੋਈ ਇਸ਼ੂ ਨਹੀਂ। ਮੈਨੂੰ ਲੱਗਦਾ ਕਿ ਪੂਰੇ ਵਰਲਡ ਦੇ ਵਿੱਚ ਕੋਈ ਇੱਦਾਂ ਜਗ੍ਹਾ ਹੈ ਹੀ ਨਹੀਂ ਹੈ ਕਿ ਜਿੱਥੇ ਪੰਜਾਬੀ ਨਾ ਹੋਵੇ, ਠੀਕ ਹੈ ਨਾ।
ਜਿੱਥੇ ਪੰਜਾਬੀ ਨੇ। ਹਾਂ
ਤੇ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਆਪਾਂ ਐਵੇਂ ਗੱਲ ਕਰੀਏ ਕਿ ਹਾਂ ਉਸ ਕੰਟਰੀ 'ਚ ਇਹ ਪ੍ਰੋਬਲਮ ਆ ਰਹੀ ਹੈ, ਹਾਂ ਕੁਝ ਏਰੀਆਜ਼ ਨੇ, ਕੁਝ ਥਾਵਾਂ ਵੀ ਹੈ ਜਿੱਥੇ ਆਪਾਂ ਕਹਿ ਸਕਦੇ ਹਾਂ ਥੋੜੇ ਰਿਸਟ੍ਰਿਕਟਡ ਏਰੀਆਜ਼ ਨੇ, but otherwise all of this good, ਐਸਾ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਅੱਛਾ, ਫਿਰ ਮੈਨੂੰ ਇਹ ਦੱਸੋ ਕਿ ਹੁਣ ਤੁਹਾਡੇ ਕੋਲੇ ਜਿਹੜੇ ਲੋਕ ਬੱਚੇ ਯੂ ਐਸ ਵਾਲੇ ਕਿੰਨੇ ਕੁ ਆ ਰਹੇ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਕੈਨੇਡਾ ਦਾ ਜਿਹੜਾ ਨਿਊਜ਼ ਦੇ ਵਿੱਚ ਰਿਹਾ, ਉਸ ਕਰਕੇ ਕੀ ਹੋਰ ਕੰਟਰੀਜ਼ ਦਾ ਜਿਹੜਾ ਗ੍ਰਾਫ ਹੈ ਉਹ ਵਧਿਆ ਤੁਹਾਡੇ ਕੋਲੇ?
ਦੇਖੋ, ਇਸ ਟਾਈਮ ਅਗਰ ਮੈਂ ਗੱਲ ਕਰਾਂ ਕਿ ਜਿਸ ਤਰ੍ਹਾਂ ਆਸਟ੍ਰੇਲੀਆ ਥੋੜ੍ਹਾ ਜਿਹਾ ਟਫ ਚੱਲ ਰਿਹਾ, ਜਾਂ ਆਪਾਂ ਗੱਲ ਕਰੀਏ ਕਿ ਵੀ ਬੱਚੇ ਬੱਚੇ ਸਿਰਫ ਓਨਲੀ ਇਸ ਟਾਈਮ ਜਿਹੜਾ ਹੈ ਕੈਨੇਡਾ ਔਰ ਯੂ ਐਸ ਏ, ਕਿਉਂਕਿ ਨਾ ਆਸਟ੍ਰੇਲੀਆ ਦੇ ਚੱਕਰ 'ਚ ਬਹੁਤ ਸਾਰੇ ਬੱਚੇ ਨੇ ਆਪਣੇ ਟਾਈਮ ਵੇਸਟ ਹੋ ਰਹੇ ਆ ਕਈਆਂ ਦੇ ਕਿ ਹਾਂ ਵੀ ਛੇ ਮਹੀਨੇ ਹੋ ਗਏ, ਕੋਈ ਜੀਟੀ ਨਹੀਂ ਕਲੀਅਰ ਹੋ ਰਹੀ ਜਾਂ ਮੇਰਾ ਆਫਰ ਲੈਟਰ ਨਹੀਂ ਆ ਰਿਹਾ।
ਤਾਂ ਯੂ ਐਸ ਤੇ ਕੈਨੇਡਾ ਸੋਚ ਰਹੇ ਨੇ ਬੱਚੇ। ਹੂੰ ਹੂੰ ਹੂੰ
ਤੇ ਫਿਰ ਹੁਣ ਬੱਚਾ ਡਿਸੀਜਨ ਲੈ ਰਿਹਾ ਕਿ ਨਹੀਂ ਯਾਰ, ਕਿ ਮੈਂ ਚਾਹੇ ਹੁਣ ਕੈਨੇਡਾ ਜਾਂ ਯੂ ਐਸ ਏ ਜਾਣਾ ਹੈ, ਮੈਂ ਆਪਣਾ ਵੇਸਟ ਨਹੀਂ ਕਰਨਾ ਟਾਈਮ।
ਹੂੰ
ਤੇ ਇਸ ਟਾਈਮ ਬਹੁਤ ਸੁਨਹਿਰੀ ਮੌਕਾ ਹੈ, ਕਿਉਂਕਿ ਜਿਹੜੇ ਬੱਚਿਆਂ ਦੇ ਤਾਂ ਬੈਂਡਸ ਘੱਟ ਹੈ, ਉਹਨਾਂ ਨੂੰ ਮੈਂ ਕਹੂੰਗਾ ਕਿ ਤੁਸੀਂ ਯੂ ਐਸ ਏ ਅਪਲਾਈ ਕਰ ਸਕਦੇ ਹੋ, because U S A without IELTS ਵੀ ਤੁਸੀਂ ਜਾ ਸਕਦੇ ਹੋ, ਬਟ ਤੁਹਾਡੀ ਕਮਿਊਨੀਕੇਸ਼ਨ ਠੀਕ ਹੋਣੀ।
ਹੂੰ ਬਿਲਕੁਲ। ਅੱਛਾ, ਯੂ ਐਸ ਦੇ ਵਿੱਚ ਆਈਲੈਟਸ ਦੀ ਜ਼ਰੂਰਤ ਨਹੀਂ ਹੈ?
ਹਾਂ, ਕੁਝ ਯੂਨੀਵਰਸਿਟੀਜ਼ ਹੈਗੀਆਂ, ਉਹ ਤੁਹਾਡਾ ਇੱਕ ਜਿੱਦਾਂ ਕਿ ਮੰਨ ਲਓ ਤੁਸੀਂ ਆਪਣੇ ਪਲੱਸ ਟੂ ਕੀਤੀ ਹੋਈ ਹੈ, ਉਹ ਇੰਗਲਿਸ਼ ਮੀਡੀਅਮ 'ਚ ਕੀਤੀ ਹੋਈ ਹੈ, ਤੁਸੀਂ ਉਹਨਾਂ ਨੂੰ ਮੀਡੀਅਮ ਆਫ ਇੰਸਟਰਕਸ਼ਨ ਇੱਕ ਲੈਟਰ ਹੁੰਦਾ ਜਿਹੜਾ ਸਕੂਲ ਤੋਂ ਲੈ ਕੇ, ਤਾਂ ਤੁਸੀਂ ਉਹ ਆਪਣਾ ਯੂਨੀਵਰਸਿਟੀ ਜਮ੍ਹਾਂ ਕਰਾ ਸਕਦੇ ਹੋ, ਤਾਂ then ਜਿਹੜਾ ਤੁਹਾਡਾ ਆਈਲੈਟਸ ਉਹ ਵੇਵ ਹੋ ਜਾਂਦਾ ਹੈ।
ਹੂੰ ਹੂੰ ਹੂੰ
ਤੇ ਫਿਰ ਜਿਹੜਾ ਬਸ ਇਹ ਹੈ ਕਿ ਤੁਹਾਡੀ ਜਿਹੜੀ ਕਮਿਊਨੀਕੇਸ਼ਨ ਹੈ, ਜਿਹੜੀ ਤੁਸੀਂ ਬੋਲ ਰਹੇ, ਉਹ ਸਕਿੱਲ ਜ਼ਰੂਰ ਹੋਣ, ਉਹ ਇੰਟਰਵਿਊ ਬੇਸ ਹੈ ਨਾ ਕਿ ਇੰਟਰਵਿਊ ਬੇਸ ਹੈ, ਤਾਂ ਹੀ ਉਹਨਾਂ ਨੇ ਇੰਟਰਵਿਊ ਰੱਖਿਆ, ਤਾਂ ਹੀ ਉਹਨਾਂ ਨੇ ਵੇਵ ਆਫ ਕਰਤਾ ਆਈਲੈਟਸ।
ਉਹ ਸਕਿੱਲ ਉਹ ਤਾਂ ਇੰਟਰਵਿਊ ਦੇ ਵਿੱਚ ਹੀ ਪਤਾ ਲੱਗ ਜਾਂਦਾ। ਹੂੰ ਕੀ ਮਤਲਬ ਉਹ ਇੰਟਰਵਿਊ ਦੇ ਵਿੱਚ ਹੀ ਜੱਜ ਕਰ ਲੈਂਦੇ ਨੇ।
ਜੱਜ ਕਰ ਲੈਂਦੇ ਕਿ ਹਾਂ ਬੱਚਾ ਕਿੰਨਾ ਕਮਿਊਨੀਕੇਸ਼ਨ ਠੀਕ ਹੈ।
ਇੱਕ ਤਰ੍ਹਾਂ ਦਾ ਉਹ ਵੀ ਇੱਕ ਟੈਸਟ ਦੀ ਤਰ੍ਹਾਂ ਆਈਲੈਟਸ ਦਾ ਇੰਗਲਿਸ਼ ਦਾ ਟੈਸਟ ਵੀ ਹੈ ਉਹ, ਮਤਲਬ ਚਲੋ ਕਮਿਊਨੀਕੇਸ਼ਨ ਦਾ ਟੈਸਟ।
ਆਈਲੈਟਸ ਦਾ ਟੈਸਟ ਨਹੀਂ ਕਹਿ ਸਕਦੇ, ਬਸ ਜਸਟ ਹਾਂ ਕਮਿਊਨੀਕੇਸ਼ਨ ਲੈਵਲ ਦਾ ਟੈਸਟ ਕਹਿ ਸਕਦੇ ਤੁਸੀਂ ਉਹਨੂੰ।
ਅੱਛਾ, ਇਸ ਤੋਂ ਇਲਾਵਾ ਜੇ ਮੈਂ ਯੂ ਐਸ ਦੀ ਗੱਲ ਕਰਾਂ ਤਾਂ ਉੱਥੇ ਜਾ ਕੇ ਬੱਚੇ ਸੈਟਲ ਹੋ ਰਹੇ ਨੇਗੇ, ਕਿਸ ਤਰੀਕੇ ਦੇ ਜਿਹੜੇ ਉੱਥੇ ਦੇ ਰੁਝਾਨ ਨੇਗੇ, ਬੱਚੇ ਕਿੰਨੇ ਕੁ ਉੱਥੇ ਜਾ ਕੇ ਖੁਸ਼ ਨੇਗੇ, ਤੁਹਾਡੇ ਨਾਲ ਗੱਲਬਾਤ ਹੁੰਦੀ ਹੋਵੇ ਸਫਰ?
ਦੇਖੋ, ਅਗਰ ਆਪਾਂ ਯੂ ਐਸ ਦੀ ਗੱਲ ਕਰੀਏ ਤਾਂ ਵਰਲਡ ਦੀ ਸਭ ਤੋਂ ਸਟਰੋਂਗੈਸਟ ਕੰਟਰੀ ਹੈ, ਠੀਕ ਹੈ।
ਹੂੰ
ਕੰਮ ਦੀ ਕੋਈ ਪ੍ਰੋਬਲਮ ਨਹੀਂ ਹੈ। ਬਹੁਤ ਸਾਰੇ ਉੱਥੇ ਲੋਕ ਜਿਹੜੇ ਕੈਬ ਨੂੰ ਲੈ ਕੇ ਜਾਂ ਰੈਸਟੋਰੈਂਟ ਜਾਂ ਇੰਡਸਟਰੀ ਦੇ ਵਿੱਚ ਸਾਰੇ ਡਿਫਰੈਂਟ ਡਿਫਰੈਂਟ ਸੈਟਲ ਹੈ ਉੱਥੇ।
ਹੂੰ ਪੜ੍ਹਾਈ ਪੜ੍ਹਾਈ ਨੂੰ ਲੈ ਕੇ ਜੇ ਮੈਂ ਗੱਲ ਕਰਾਂ ਤਾਂ ਕਿੰਨੀ ਕੁ ਟਫ ਹੈ, ਜਾਂ ਬੱਚੇ ਸਾਡੇ ਉੱਥੇ ਪਾਸ ਹੋ ਜਾਂਦੇ ਨੇ ਕਿਤੇ, ਇਹ ਤਾਂ ਨਹੀਂ ਸਪਲੀ ਆਈ ਜਾਂਦੀਆਂ ਨੇ?
ਪੜ੍ਹਾਈ ਨੂੰ ਲੈ ਕੇ ਨਹੀਂ, ਉੱਥੇ ਵਾਲਾ ਸਿਸਟਮ ਨਹੀਂ ਹੁੰਦਾ, ਸਪਲੀਆਂ ਵਾਲਾ ਸਿਸਟਮ ਨਹੀਂ ਹੁੰਦਾ ਉੱਥੇ।
ਅੱਛਾ, ਹਾਂ
ਉੱਥੇ ਕੀ ਹੁੰਦਾ ਕਿ ਜਿੱਦਾਂ ਕਿ ਤੁਸੀਂ ਆਪਣੀ ਸਟੱਡੀ ਕਰ ਰਹੇ ਹੋ, ਠੀਕ ਹੈ, ਸਟੱਡੀ ਦੇ ਅਗੇਨ ਤੁਹਾਨੂੰ ਵੀਕਲੀ ਬੇਸ ਤੇ ਤੁਹਾਡੀ ਅਸਾਈਨਮੈਂਟਸ ਜਮ੍ਹਾਂ ਹੁੰਦੀਆਂ, ਉਸ ਅਸਾਈਨਮੈਂਟ ਅਸਾਈਨਮੈਂਟਸ ਜਿਹੜੀ ਬੇਸ ਤੇ ਤੁਹਾਨੂੰ ਉਹ ਪਰਸੈਂਟੇਜ ਮਿਲਦੀ ਹੈ, ਠੀਕ ਹੈ।
ਹੂੰ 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 ਪ੍ਰੈਸ਼ਰ ਕਿੰਨਾ ਕੁ ਹੁੰਦਾ?
ਤੇ ਉਸ ਤੋਂ ਬਾਅਦ ਉਹਨਾਂ ਦਾ ਪ੍ਰੈਕਟੀਕਲ ਜ਼ਿਆਦਾ ਹੁੰਦਾ ਹੈ। ਪ੍ਰੈਸ਼ਰ ਨਹੀਂ ਹੈਗਾ ਉੱਥੇ ਸਟੱਡੀ ਦਾ, ਉਹ ਇੰਡੀਆ ਵਾਲਾ ਹਾਲ ਨਹੀਂ ਹੈਗਾ ਕਿ ਹਾਂ ਝੋਲਾ ਚੱਕ ਕੇ ਜਾਓ ਤਾਂ ਤੁਸੀਂ ਆਪਣਾ ਉਹ ਵਾਲਾ ਸੀਨ ਨਹੀਂ।
ਇਹ ਤਾਂ ਨਹੀਂ ਹੈਗਾ ਕਿ ਕਿ ਕੰਮ ਹੀ ਨਾ ਕਰ ਪਾਵੇ ਬੱਚਾ?
ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੈ, ਬਹੁਤ ਜ਼ਿਆਦਾ ਈਜ਼ੀ ਹੈ ਉੱਥੇ ਪ੍ਰੋਸੈਸ।
ਕਿਉਂਕਿ ਕੈਨੇਡਾ ਦੇ ਵਿੱਚ ਵੀ ਇਹ ਦੇਖਿਆ ਗਿਆ ਕਿ ਬੱਚੇ ਬਾਹਰ ਜਾਂਦੇ ਨੇਗੇ, ਉਦੋਂ ਬਾਅਦ 'ਚ ਉਹਨਾਂ ਦੀਆਂ ਜਿਹੜੀਆਂ ਸਪਲੀਆਂ ਆ ਜਾਂਦੀਆਂ ਨੇ, ਉਸ ਤੋਂ ਬਾਅਦ ਉਹਦੀਆਂ ਫੀਸਾਂ ਭਰੀ ਜਾਓ, ਤਾਂ ਉਸੇ ਚੀਜ਼ ਦੇ ਵਿੱਚ ਬੱਚਾ ਉਲਝ ਕੇ।
ਨਹੀਂ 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 ਨਹੀਂ, ਐਸਾ ਕੁਝ ਨਹੀਂ ਹੈ।
ਹਾਂ
ਹੁਣ ਤਾਂ ਉਹ ਵੀ ਕੈਨੇਡਾ 'ਚ ਵੀ ਨਹੀਂ ਰਿਹਾ ਹੁਣ ਕਿ ਸਪਲੀਆਂ ਆਉਣਗੀਆਂ ਜਾਂ ਫਿਰ ਇੱਦਾਂ ਕੁਝ ਨਹੀਂ ਹੈ। ਤੁਹਾਨੂੰ ਐਗਜ਼ਾਮ ਦੇਣਾ, ਐਗਜ਼ਾਮ ਤੋਂ ਬਾਅਦ ਤੁਸੀਂ ਜਿਹੜਾ ਉਹਨਾਂ ਅਸਾਈਨਮੈਂਟ ਬੇਸ ਹੈ ਸਾਰਾ ਕੁਝ ਬੇਸਿਕਲੀ।
Assignment base.
Assignment ਜਮ੍ਹਾਂ ਕਰਾਓ, ਤੁਹਾਨੂੰ ਮਾਰਕਸ ਲੱਗ ਕੇ ਆ ਜਾਂਦੇ ਆ। ਫਿਰ ਉਸ ਤੋਂ ਜਿਹੜੇ ਪ੍ਰੈਕਟੀਕਲੀ ਜ਼ਿਆਦਾ ਹੈ, ਤੁਹਾਨੂੰ ਉਹ ਇੰਡਸਟਰੀ 'ਚ ਭੇਜ ਦਿੰਦੇ ਕਿ ਠੀਕ ਹੈ, ਤੁਸੀਂ ਹੁਣ ਜਾ ਕੇ ਆਪਣਾ ਪ੍ਰੈਕਟੀਕਲੀ ਕੰਮ ਕਰੋ, ਤੇ ਉਹਦੇ ਪੁਆਇੰਟਸ ਤੁਹਾਨੂੰ ਨਾਲ ਲੱਗਦੇ ਆ ਤੇ ਨਾਲ ਦੀ ਨਾਲ ਫਿਰ ਵਰਕ ਤੇ ਲੱਗ ਜਾਂਦੇ ਆ।
ਕੰਮ ਕਰ ਸਕਦੇ।
ਇੱਦਾਂ ਦਾ ਕੋਈ ਇਸ਼ੂ ਨਹੀਂ ਹੈ।
ਚਲੋ, ਅ, ਕੋਈ ਹੋਰ ਚੀਜ਼ ਯੂ ਐਸ ਏ ਜਾਣ ਵਾਲਿਆਂ ਦੇ ਲਈ ਜਿਹੜੀ ਤੁਸੀਂ
ਮੈਂ ਇਹੀ ਗੱਲ ਕਹਾਂਗਾ ਕਿ ਯੂ ਐਸ ਏ ਇਸ ਟਾਈਮ ਬੜਾ ਸੁਨਹਿਰੀ ਮੌਕਾ ਹੈ ਕਿ ਜਿਹੜੀ ਉੱਥੇ ਦੀ ਗਵਰਨਮੈਂਟ ਬਹੁਤ ਜ਼ਿਆਦਾ ਲੀਨੀਐਂਟ ਹੈ। ਅਗਰ ਆਪਾਂ ਗੱਲ ਕਰੀਏ ਵੀਜ਼ਾ ਦੀ ਸਕਸੈਸ ਰੇਸ਼ੋ ਦੀ ਗੱਲ ਕਰੀਏ ਤਾਂ ਵੀਜ਼ਾਸ ਵੀ ਆ ਰਹੇ ਨੇ, ਤੇ ਅਗਰ ਤੁਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਸਕਦੇ ਹੋ, ਤੁਸੀਂ ਆਪਣੇ ਬਾਰੇ ਦੱਸ ਸਕਦੇ ਹੋ, ਠੀਕ ਹੈ, ਅਗਰ ਤੁਹਾਡੀ ਕਮਿਊਨੀਕੇਸ਼ਨ ਗੁੱਡ ਹੈ, ਬਟ ਤੁਹਾਡੇ ਆਈਲੈਟਸ ਨਹੀਂ ਵੀ ਕੀਤਾ ਹੋਇਆ ਤੁਸੀਂ, ਫਿਰ ਯੂ ਐਸ ਏ ਲਈ ਤੁਸੀਂ ਅਪਲਾਈ ਕਰ ਸਕਦੇ ਹੋ। This is right time. ਅਗਰ ਤੁਸੀਂ ਮੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤੁਸੀਂ ਮੇਰੇ ਆਫਿਸ ਆ ਕੇ ਅ, ਕੋਈ ਵੀ ਇਨਫੋਰਮੇਸ਼ਨ ਜਿੱਦਾਂ ਵੀ ਲੈਣਾ ਚਾਹੁੰਦੇ ਹੋ, ਤੁਹਾਨੂੰ ਮਿਲ ਸਕਦੀ ਹੈ।
ਚਲੋ ਬਿਲਕੁਲ, ਅ, ਸੋ ਇਹਨਾਂ ਦੇ ਨੰਬਰ ਅਸੀਂ ਤੁਹਾਨੂੰ ਜਿਹੜੇ ਨੀਚੇ ਇੱਥੇ ਸਕਰੀਨ ਦੇ ਉੱਪਰ ਵੀ ਚੱਲ ਰਹੇ ਆ, ਤੁਸੀਂ ਉਸ ਤੇ ਵੀ ਸੰਪਰਕ ਕਰ ਸਕਦੇ ਹੋ।
ਤੇ
ਅ, ਜੇ ਤੁਹਾਨੂੰ ਇਹਨਾਂ ਦੀਆਂ ਗੱਲਾਂ ਦੇ ਵਿੱਚ ਦਮ ਲੱਗਿਆ ਹੋਵੇ ਤਾਂ ਇਹਨਾਂ ਦੇ ਦਫ਼ਤਰ ਜ਼- ਜ਼ਰੂਰ ਜਾਇਓ, ਇਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਿਓ। ਪਰ ਅਖੀਰ ਦੇ ਵਿੱਚ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਕਿਤੇ ਵੀ ਜਾਂਦੇ ਹੋ, ਚਾਹੇ ਤੁਸੀਂ Boss International Study ਜਾਂਦੇ ਹੋ, ਚਾਹੇ ਕਿਸੇ ਹੋਰ ਦਫ਼ਤਰ ਦੇ ਵਿੱਚ ਜਾਂਦੇ ਹੋ, ਆਪਣੀ ਪੂਰੀ ਰਿਸਰਚ ਕਰਕੇ, ਆਪਣੀ ਪੂਰੀ ਅਵੇਅਰ ਹੋ ਕੇ ਜਾਇਆ ਕਰੋ ਤਾਂ ਜੋ ਤੁਹਾਡੇ ਨਾਲ ਕੋਈ ਠੱਗੀ ਨਾ ਕਰ ਸਕੇ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਆਗਿਆ ਲੈਂਦੇ ਹਾਂ, ਧੰਨਵਾਦ।